ਯਿਸੂ ਨੇ ਕਿਹਾ, ਤੁਸੀਂ ਲਿਖਤਾਂ ਨੂੰ ਭਾਲਦੇ ਹੋ ਕਿਉਂਕਿ ਤੁਸੀਂ ਸਮਝਦੇ ਹੋ ਭਈ ਇਹਨਾਂ ਵਿੱਚ ਸਾਨੂੰ ਸਦੀਪਕ ਜੀਵਨ ਮਿਲਦਾ ਹੈ। ਅਤੇ ਮੇਰੇ ਹੱਕ ਵਿੱਚ ਜੋ ਸਾਖੀ ਦਿੰਦੇ ਸੋ ਇਹੋ ਹਨ। ਸਦੀਪਕ ਜੀਵਨ ਪਾਉਣ ਲਈ ਸਾਨੂੰ ਪਰਮੇਸ਼ਵਰ ਨੂੰ ਮਿਲਣਾ ਚਾਹੀਦਾ ਹੈ ਜੋ ਇਸ ਧਰਤੀ ਤੇ ਸਰੀਰ ਵਿੱਚ ਆਏ। ਸਦੀਪਕ ਜੀਵਨ ਕਿਸੇ ਵੀ ਚਰਚ ਵਿੱਚ ਨਹੀਂ ਦਿੱਤਾ ਜਾਂਦਾ ਹੈ, ਪਰ ਸਦੀਪਕ ਜੀਵਨ ਦੀ ਆਸ਼ੀਸ਼ ਉੱਥੇ ਦਿੱਤੀ ਜਾਂਦੀ ਹੈ ਜਿੱਥੇ ਪਰਮੇਸ਼ਵਰ ਨਿਵਾਸ ਕਰਦੇ ਹਨ। ਪਰਮੇਸ਼ਵਰ ਆਪਣੇ ਪਰਬਾਂ ਦੇ ਨਗਰ ਸੀਯੋਨ ਵਿੱਚ ਨਿਵਾਸ ਕਰਦੇ ਹਨ ਅਤੇ ਉੱਥੇ ਉਹ ਸਾਡੇ ਸ਼ਕਤੀਮਾਨ ਬਣ ਜਾਂਦੇ ਹਨ। ਹਫ਼ਤਾਵਾਰੀ ਪਰਬ, ਸਬਤ ਦਾ ਦਿਨ ਅਤੇ ਸਾਲਾਨਾ ਪਰਬ, ਤਿੰਨ ਵਾਰ ਵਿੱਚ ਸੱਤ ਪਰਬ, ਪਸਾਹ, ਅਖਮੀਰੀ ਰੋਟੀ, ਪਹਿਲੇ ਫਲ ਦਾ ਪਰਬ, ਹਫ਼ਤਿਆਂ ਦਾ ਪਰਬ, ਤੁਰ੍ਹੀ ਵਜਾਉਣ ਦਾ ਪਰਬ, ਪ੍ਰਾਸਚਿਤ ਦਾ ਦਿਨ ਅਤੇ ਡੇਰਿਆਂ ਦਾ ਪਰਬ ਸੀਯੋਨ ਵਿੱਚ ਦਿੱਤੀ ਗਈ ਸਦੀਪਕ ਜੀਵਨ ਦੀ ਸੱਚਾਈ ਹੈ। ਉਹਨਾਂ ਵਿੱਚੋਂ ਪਸਾਹ ਉਹ ਦਿਨ ਹੈ ਜਦੋਂ ਯਿਸੂ ਨੇ ਉਹਨਾਂ ਨੂੰ ਆਪਣਾ ਮਾਂਸ ਅਤੇ ਲਹੂ ਦੱਸਦੇ ਹੋਏ ਰੋਟੀ ਅਤੇ ਦਾਖਰਸ ਦਿੱਤਾ ਅਤੇ ਵਾਅਦਾ ਕੀਤਾ ਕਿ ਜੋ ਕੋਈ ਇਹਨਾਂ ਵਿੱਚੋਂ ਖਾਵੇਗਾ ਉਹ ਸਦਾ ਲਈ ਜਿਉਂਦਾ ਰਹੇਗਾ। ਪਸਾਹ ਮਨਾਉਣ ਦੁਆਰਾ ਤੁਸੀਂ ਪਰਮੇਸ਼ਵਰ ਅਤੇ ਉਹਨਾਂ ਦੀਆਂ ਸੰਤਾਨਾਂ ਨਾਲ ਇੱਕ ਹੋ ਜਾਂਦੇ ਹੋ, ਤਾਂ ਕਿ ਜਦੋਂ ਬਵਾ ਆਵੇ ਤਾਂ ਪਰਮੇਸ਼ਵਰ ਦਾ ਮਾਂਸ ਅਤੇ ਲਹੂ ਦੇਖ ਕੇ ਉਹ ਤੁਹਾਡੇ ਤੋਂ ਲੰਘ ਜਾਣ। ਪਰਮੇਸ਼ਵਰ ਨੇ ਕਿਹਾ, ਤੂੰ ਮੇਰਾ ਹੈ। ਅੱਗ ਨਾ ਤੈਨੂੰ ਸਾੜ ਦੇਵੇਗੀ, ਨਾ ਦਰਿਆਵਾਂ ਤੇਰੇ ਉੱਤੇ ਵਗਣਗੀਆਂ। ਪਰਮੇਸ਼ਵਰ ਦੁਆਰਾ ਆਫ਼ਤਾਂ ਲਿਆਉਣ ਦਾ ਕਾਰਨ ਇਹ ਹੈ ਕਿ ਲੋਕਾਂ ਨੇ ਪਰਮੇਸ਼ਵਰ ਦੇ ਵਚਨ ਨੂੰ ਤਿਆਗ ਦਿੱਤਾ ਹੈ। ਤੁਸੀਂ ਸਿਰਫ ਉਦੋਂ ਹੀ ਬਚਾਏ ਜਾ ਸਕਦੇ ਹੋ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਦਾ ਪਾਲਣ ਕਰਦੇ ਹੋ ਜੋ ਜੀਵਨ ਦਾ ਰਸਤਾ ਸਿਖਾਉਂਦੇ ਹਨ ਅਤੇ ਜੀਵਨ ਦਿੰਦੇ ਹਨ। ਕੁਝ ਲੋਕ ਕਹਿੰਦੇ ਹਨ ਕਿ ਪਸਾਹ ਨੂੰ ਖਤਮ ਕਰ ਦਿੱਤਾ ਗਿਆ ਸੀ, ਪਰ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਇਸ ਨੂੰ ਇੱਕ ਸਦਾ ਦੀ ਵਿਧੀ ਦੇ ਰੂਪ ਵਿੱਚ ਮਨਾਉਣ ਦਾ ਹੁਕਮ ਦਿੱਤਾ। ਯਿਸੂ ਨੇ ਸਲੀਬ ਉੱਤੇ ਆਪਣੀ ਮੌਤ ਤੋਂ ਠੀਕ ਪਹਿਲਾਂ ਪਸਾਹ ਨੂੰ ਆਪਣੀ ਮਰਜ਼ੀ ਦੇ ਰੂਪ ਵਿੱਚ ਛੱਡਿਆ। ਨਵੇਂ ਨੇਮ ਦੇ ਪਸਾਹ ਦੀ ਸੱਚਾਈ ਨੂੰ ਲਿਆਉਣ ਲਈ, ਜੋ ਸਾਨੂੰ ਅਮਰ ਪਰਮੇਸ਼ਵਰ ਦੇ ਸਰੀਰ ਦਾ ਹਿੱਸਾ ਲੈਣ ਦੁਆਰਾ ਸਦੀਪਕ ਜੀਵਨ ਪਾਉਣ ਦੀ ਇਜਾਜ਼ਤ ਦਿੰਦਾ ਹੈ, ਯਿਸੂ ਦੋ ਹਜ਼ਾਰ ਸਾਲ ਪਹਿਲਾਂ ਅਤੇ ਇਸ ਯੁੱਗ ਵਿੱਚ ਦੂਸਰੀ ਵਾਰ ਆਏ।
ਸਾਨੂੰ ਮਸੀਹ ਆਨ ਸਾਂਗ ਹੌਂਗ ਬਾਰੇ ਪ੍ਰਚਾਰ ਕਰਨਾ ਚਾਹੀਦਾ ਹੈ, ਜੋ ਸਾਡੇ ਲਈ ਨਵਾਂ ਨੇਮ ਦਾ ਪਸਾਹ ਲਿਆਏ, ਅਤੇ ਦੂਜਿਆਂ ਨੂੰ ਉਹਨਾਂ ਉੱਤੇ ਵਿਸ਼ਵਾਸ ਕਰਨ ਲਈ ਅਗਵਾਈ ਕਰਨੀ ਚਾਹੀਦੀ ਹੈ। ਈ ਆਰ ਵੀ ਬਾਈਬਲ ਵਿੱਚ ਯਸਾਯਾਹ ਦੋ ਅਨੁਪਾਤ ਦੋ ਮਨਫੀ ਤਿੰਨ ਵਿੱਚ ਇਹ ਲਿਖਿਆ ਗਿਆ ਹੈ ਕਿ ਸਾਰੀਆਂ ਕੌਮਾਂ ਜਿਉਂਦੇ ਰਹਿਣ ਦਾ ਰਾਹ ਸਿੱਖਣ ਲਈ ਸੀਯੋਨ ਵੱਲ ਆਉਣਗੀਆਂ, ਅਰਥਾਤ ਯਰੂਸ਼ਲਮ ਵੱਲ ਧਾਰਾਂ ਵਾਂਗ ਵਗਣਗੀਆਂ। ਇਸ ਵਚਨ ਦੇ ਅਨੁਸਾਰ ਸਾਰੀਆਂ ਕੌਮਾਂ ਕਬੂਤਰਾਂ ਵਾਂਗ ਕੋਰੀਆ ਵੱਲ ਉੱਡ ਰਹੀਆਂ ਹਨ। ਉਹ ਸਦੀਪਕ ਜੀਵਨ ਦੇ ਵਚਨਾਂ ਨੂੰ ਸੁਣਨ ਦੇ ਅਕਾਲ ਤੋਂ ਦੁਖੀ ਹੋਏ ਹਨ। ਪਰ ਜਦੋਂ ਪਰਮੇਸ਼ਵਰ ਪੂਰਬ ਦੇ ਦੇਸ਼ ਕੋਰੀਆ ਵਿੱਚ ਪਸਾਹ ਲਿਆਏ, ਤਾਂ ਉਹ ਪਰਮੇਸ਼ਵਰ ਅਤੇ ਮੁਕਤੀ ਦੀ ਕਿਰਪਾ ਦੀ ਭਾਲ ਵਿੱਚ ਆਏ ਅਤੇ ਕਿਹਾ, ਮੈਂ ਵੀ ਜਾਵਾਂਗਾ। ਨੂਹ ਦੇ ਸਮੇਂ ਵਿੱਚ ਇਹ ਕਿਹਾ ਗਿਆ ਸੀ, ਜਹਾਜ਼ ਵਿੱਚ ਪ੍ਰਵੇਸ਼ ਕਰੋ, ਅਤੇ ਹੁਣ ਇਹ ਕਿਹਾ ਜਾਂਦਾ ਹੈ, ਬਿਪਤਾ ਆਉਣ ਤੋਂ ਪਹਿਲਾਂ ਸੀਯੋਨ ਨੂੰ ਭੱਜ ਜਾਓ। ਸੀਯੋਨ ਮੁਕਤੀ ਦਾ ਸਭ ਤੋਂ ਸੁਰੱਖਿਅਤ ਜਹਾਜ਼ ਹੈ। ਸਾਨੂੰ ਸੀਯੋਨ ਵਿੱਚ ਨਿਵਾਸ ਕਰਨ ਵਾਲੇ ਪਰਮੇਸ਼ਵਰ ਨੂੰ ਲੱਭਣਾ ਚਾਹੀਦਾ ਹੈ। ਸੀਯੋਨ ਵਿੱਚ ਪਰਮੇਸ਼ਵਰ ਆਨ ਸਾਂਗ ਹੌਂਗ ਦੇ ਨਾਮ ਤੋਂ ਆਏ ਅਤੇ ਨਵੇਂ ਨੇਮ ਦੇ ਪਸਾਹ ਦੁਆਰਾ ਮੌਤ ਨੂੰ ਨਸ਼ਟ ਕਰ ਦਿੱਤਾ। ਲੋਕ ਉਹਨਾਂ ਦੀ ਉਡੀਕ ਕਰ ਰਹੇ ਹਨ ਜੋ ਸਦੀਪਕ ਜੀਵਨ ਦੀ ਸੱਚਾਈ ਲਿਆਉਂਦੇ ਹਨ, ਅਤੇ ਪਰਮੇਸ਼ਵਰ ਜੀਵਨ ਦੀ ਸੱਚਾਈ, ਅਰਥਾਤ ਪਸਾਹ, ਜੋ ਬਾਈਬਲ ਵਿੱਚ ਲੁਕਿਆ ਹੋਇਆ ਸੀ, ਲੈ ਕੇ ਸੀਯੋਨ ਵਿੱਚ ਆਏ। ਇਸ ਲਈ ਅਸੀਂ ਕਿੰਨੇ ਆਸ਼ੀਸ਼ਿਤ ਹਾਂ। ਆਓ ਅਸੀਂ ਬਹੁਤ ਸਾਰੇ ਲੋਕਾਂ ਨੂੰ ਸੀਯੋਨ ਵਿੱਚ ਦਿੱਤੀਆਂ ਗਈਆਂ ਆਸ਼ੀਸ਼ਾਂ ਬਾਰੇ ਪ੍ਰਚਾਰ ਕਰੀਏ ਤਾਂ ਜੋ ਉਹਨਾਂ ਨੂੰ ਬਚਾਇਆ ਜਾ ਸਕੇ। ਮਨੁੱਖ ਦਾ ਜੀਵਨ ਧੁੰਦ ਅਤੇ ਸਵੇਰ ਦੀ ਤਰੇਲ ਵਰਗਾ ਹੈ, ਜੋ ਪਲ ਭਰ ਲਈ ਪ੍ਰਗਟ ਹੁੰਦੇ ਹਨ ਅਤੇ ਫਿਰ ਅਲੋਪ ਹੋ ਜਾਂਦੇ ਹਨ। ਫਿਰ ਵੀ ਆਪਣੇ ਜੀਵਨ ਕਾਲ ਦੌਰਾਨ ਸਾਨੂੰ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਅਤੇ ਮੁਕਤੀ ਲਈ ਤਿਆਰੀ ਕਰਨੀ ਚਾਹੀਦੀ ਹੈ। ਜੇ ਅਸੀਂ ਪ੍ਰਚਾਰ ਨਹੀਂ ਕਰਦੇ, ਤਾਂ ਮੁਕਤੀ ਦੀ ਖੁਸ਼ਖਬਰੀ ਕੌਣ ਸੁਣ ਸਕਦਾ ਹੈ? ਉਹ ਸੀਯੋਨ ਵਿੱਚ ਕਿਵੇਂ ਪ੍ਰਵੇਸ਼ ਕਰ ਸਕਦੇ ਹਨ? ਪਰਮੇਸ਼ਵਰ ਵੱਲੋਂ ਉਹਨਾਂ ਨੂੰ ਜਗਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਉਹ ਸੱਚਾਈ ਨੂੰ ਸੁਣਨ ਤੋਂ ਬਾਅਦ ਆਉਂਦੇ ਹਨ ਜਾਂ ਨਹੀਂ, ਇਹ ਉਹਨਾਂ ਦੇ ਵਿਚਾਰਾਂ ਦਾ ਫਲ ਹੈ। ਸਾਡੇ ਲਈ ਸਾਨੂੰ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਚਾਹੀਦੀ ਹੈ। ਪਰਮੇਸ਼ਵਰ ਨੇ ਕਿਹਾ, ਭਈ ਜਿਹੜੇ ਚੰਗੀਆਂ ਗੱਲਾਂ ਦੀ ਖੁਸ਼ਖਬਰੀ ਸੁਣਾਉਂਦੇ ਹਨ, ਉਹਨਾਂ ਦੇ ਚਰਨ ਕਿਹੇ ਸੁੰਦਰ ਹਨ। ਇੱਥੋਂ ਤੱਕ ਕਿ ਪਰਮੇਸ਼ਵਰ ਆਪ ਆਪਣੀਆਂ ਗੁਆਚੀਆਂ ਹੋਈਆਂ ਸੰਤਾਨਾਂ ਨੂੰ ਲੱਭਣ ਲਈ ਸਵਰਗ ਤੋਂ ਇਸ ਧਰਤੀ ਉੱਤੇ ਆਏ ਅਤੇ ਆਪਣੇ ਸਵਰਗ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਨਵੇਂ ਨੇਮ ਦੇ ਪਸਾਹ ਦਾ, ਅਰਥਾਤ ਮੁਕਤੀ ਦੀ ਖਬਰ ਦਾ, ਜੋ ਉਹਨਾਂ ਨੇ ਪਰਮੇਸ਼ਵਰ ਦੇ ਪਰਬਾਂ ਦੇ ਨਗਰ ਸੀਯੋਨ ਨੂੰ ਦਿੱਤਾ, ਮਿਹਨਤ ਨਾਲ ਪ੍ਰਚਾਰ ਕਰਨ ਲਈ ਕਿਹਾ, ਤਾਂ ਜੋ ਅਸੀਂ ਸਦੀਪਕ ਜੀਵਨ ਪਾ ਸਕੀਏ ਅਤੇ ਆਫ਼ਤਾਂ ਤੋਂ ਬਚ ਸਕੀਏ।
ਕੰਮ ਕਰਨ ਵਾਲੇ ਆਪਣੇ ਕੰਮ ਦੇ ਸਥਾਨਾਂ ਤੇ, ਵਿਦਿਆਰਥੀ ਆਪਣੇ ਸਕੂਲਾਂ ਵਿੱਚ, ਫੌਜੀ ਆਪਣੇ ਫੌਜੀ ਠਿਕਾਣਿਆਂ ਤੇ ਅਤੇ ਬਾਕੀ ਆਪਣੇ ਗੁਆਂਢੀਆਂ ਨੂੰ। ਆਓ ਅਸੀਂ ਬਹੁਤ ਸਾਰੇ ਲੋਕਾਂ ਨੂੰ ਸੀਯੋਨ ਵਿੱਚ ਲਿਆਉਣ ਅਤੇ ਉਹਨਾਂ ਨੂੰ ਮੁਕਤੀ ਵੱਲ ਲੈ ਜਾਣ ਲਈ ਪਰਮੇਸ਼ਵਰ ਦੇ ਵਚਨ ਨੂੰ ਤੇਜ਼ੀ ਨਾਲ ਫੈਲਾਈਏ। ਮੈਨੂੰ ਆਸ ਹੈ ਕਿ ਤੁਸੀਂ ਇਸ ਮਿਸ਼ਨ ਨੂੰ ਪੂਰਾ ਕਰਨ ਦੁਆਰਾ ਪਰਮੇਸ਼ਵਰ ਤੋਂ ਬਹੁਤ ਜ਼ਿਆਦਾ ਪਿਆਰ ਅਤੇ ਬਹੁਤ ਸਾਰੇ ਇਨਾਮ ਪ੍ਰਾਪਤ ਕਰੋਗੇ।